ਜਦੋਂ ਡਿਜ਼ਾਈਨ ਮਾੜਾ ਜਿਹਾ ਨਵਾਂ ਆਇਆ, ਕੋਈ ਮਾੜੀ ਜਿਹੀ ਟਾਇਲ ਦੇ ਵਿੱਚ ਚਮਕ ਜੀ ਜ਼ਿਆਦਾ ਹੋਈ, ਉਦੋਂ ਹੀ ਨਾਲ ਦੀ ਨਾਲ ਰੇਟ ਆ ਉਹਦਾ ਇੱਥੇ ਕਰਤਾ, ਦੂਜੇ ਦਾ ਇੱਥੇ ਕਰਤਾ, ਮਿੱਟੀ ਉਹੀ ਲੱਗੀ ਹੁੰਦੀ ਹੈ। ਮਾਰ ਗਾਹਕ ਨੂੰ ਇੱਥੋਂ ਪੈਂਦੀ ਆ। ਜਦੋਂ ਡਿਜ਼ਾਈਨ ਮਾੜਾ ਜਿਹਾ ਨਵਾਂ ਆਇਆ, ਕੋਈ ਮਾੜੀ ਜਿਹੀ ਟਾਇਲ ਦੇ ਵਿੱਚ ਚਮਕ ਜੀ ਜ਼ਿਆਦਾ ਹੋਈ, ਉਦੋਂ ਹੀ ਨਾਲ ਦੀ ਨਾਲ ਰੇਟ ਆ ਉਹਦਾ ਇੱਥੇ ਕਰਤਾ, ਦੂਜੇ ਦਾ ਇੱਥੇ ਕਰਤਾ, ਮਿੱਟੀ ਉਹੀ ਲੱਗੀ ਹੁੰਦੀ ਆ। ਅਸਲ ਦੇ ਵਿੱਚ ਕਹਾਣੀ ਸਾਰੀ ਦੁਕਾਨਦਾਰ ਦੇ ਮੁਨਾਫੇ ਦੀ ਹੁੰਦੀ ਹੈ। ਮੈਨੂੰ ਬੰਦੇ ਚੰਗੇ ਹੀ ਮਾਸਟਰ ਮਾਰਬਲ ਵਾਲੇ ਇਸ ਕਰਕੇ ਲੱਗਦੇ ਆ ਕਿ ਕਮਾਈ ਕਰਦੇ ਆ, ਪਰ ਪਰਦਾ ਪਾ ਕੇ ਕਮਾਈ ਨਹੀਂ ਕਰਦੇ। ਅੱਜ ਤੁਹਾਡੇ ਸਾਹਮਣੇ ਉਹ ਡਿਜ਼ਾਈਨ ਲੈ ਕੇ ਹਾਜ਼ਰ ਹੋਏ ਆ ਸੱਜਣੋ, ਜਿਹੜੇ ਡਿਜ਼ਾਈਨ ਨਾ ਤੁਸੀਂ ਇਹ ਕਹ ਲਓ ਵੀ ਮਾਰਕੀਟ ਦੇ ਵਿੱਚ ਪਹਿਲੀ ਵਾਰ ਵੇਖ ਰਹੇ ਹੋਵੋਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਫਿਰ ਆਪਾਂ ਵੀ ਪਰਦਾ ਰੱਖ ਕੇ ਦੁਕਾਨਦਾਰੀ ਕਰ ਲਿਆ ਕਰੀਏ।
ਆਪਾਂ ਦੇਖੋ ਐਡਾ ਵੱਡਾ ਸੈਟਅਪ ਲਾਇਆ, ਤੁਸੀਂ ਕਹੋਗੇ ਵੀ ਕੀ ਕਮਲ ਪਾ ਮਾਰੀ ਜਾਂਦੇ ਆ, ਪੰਜਾਹ ਬੰਦੇ ਖੜਾ ਰੱਖੇ ਆ, ਪਰ ਆਪਾਂ ਅੱਜ ਗਾਹਕਾਂ ਨੂੰ ਸਿਆਣਾ ਕਰਨਾ ਇਹਦੇ ਵਿੱਚ।
ਹੂੰ ਗਾਹਕਾਂ ਦਾ ਮਾ ਮਾਰ ਮੈਂ ਜਿੰਨਾ ਮੈਂ ਤੁਰਿਆ ਫਿਰਦਾ, ਕੀ ਹੁੰਦਾ ਕਿ ਜਿਹੜਾ ਡਿਜ਼ਾਈਨ ਚਾਰ ਮਹੀਨੇ ਪੁਰਾਣਾ ਉਹਨੂੰ ਦੋ ਕੁ ਰੁਪਏ ਸਸਤਾ ਕਰ ਦਿਓ, ਜਿਹੜਾ ਨਵਾਂ ਆ ਗਿਆ ਉਹਨੂੰ ਪੰਜ ਸੱਤ ਰੁਪਏ ਮਹਿੰਗਾ ਕਰ ਦਿਓ, ਆਪਦਾ ਕੰਮ ਵੀ ਕੱਢ ਲਓ, ਗਾਹਕ ਨੂੰ ਕਹੋ ਕਿ ਆਹ ਚੀਜ਼ ਨਵੀਂ ਆ ਭਾਈ। ਇਹ ਮਹਿੰਗੀ ਸਸਤੀ ਹੁੰਦੀ ਆ।
ਬਿਲਕੁਲ ਹੁੰਦੀ ਹੈ ਜੀ। ਮੈਂ ਤੁਹਾਨੂੰ ਥੋੜ੍ਹੀ ਥੋੜ੍ਹੀ ਗੱਲ ਕੱਟ ਕੇ ਨਾ ਇੱਕ ਵਾਰ ਮੈਂ ਪਹਿਲਾਂ ਆਪਣੀ ਜਿਹੜੀ ਦੇਖੋ ਆਡੀਅੰਸ ਆਪਣੇ ਜੁੜੀ ਹੋਈ ਹੈ, ਉਹਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਆਪਣੀ ਵੀਡੀਓ ਨੂੰ ਉਹ ਦੇਖਦੇ ਆ, ਆਪਣੇ 'ਤੇ ਭਰੋਸਾ ਕਰਦੇ ਆ।
ਧੰਨਵਾਦ।
ਆਪਣੀ ਵੀਡੀਓ ਨੂੰ ਦੇਖਣਾ ਦੇਖੋ ਬਹੁਤ ਵੱਡੀ ਗੱਲ ਹੈ।
ਬਹੁਤ ਕੋਈ ਸ਼ੱਕ ਨਹੀਂ
ਲੱਖਾਂ ਵੀਡੀਓ ਰੋਜ਼ ਪੈਂਦੀਆਂ, ਟਾਈਮ ਦੀ ਮੰਨ ਲਓ ਵੀ ਲੱਖਾਂ ਵੀਡੀਓ ਪੈਂਦੀ ਹੈ, ਉਹਨੂੰ ਦੇਖਦੇ ਆ। ਸੱਤ ਸਮੁੰਦਰ ਪਾਰ ਜਿਹੜੇ ਬੈਠੇ ਆ ਅਮਰੀਕਾ, ਕੈਨੇਡਾ, ਸਾਨੂੰ ਸਾਨੂੰ ਫੋਨ ਕਰਕੇ ਨਾ ਕਹਿੰਦੇ ਸਾਡੇ ਇੰਨੀ ਕੋਠੀ ਤਿੰਨ ਹਜ਼ਾਰ ਫੁੱਟ ਮਾਲ ਭੇਜ ਦਿਓ।
ਜੀ।
ਇੰਨਾ ਜ਼ਿਆਦਾ ਆਪਣੇ ਯਕੀਨ ਕਰ ਰਹੇ ਆ।
ਜੀ
ਗੁਰੂ ਘਰਾਂ ਦੇ ਵਿੱਚ, ਸਾਂਝੇ ਥਾਵਾਂ ਦੇ ਵਿੱਚ ਇੰਨਾ ਜ਼ਿਆਦਾ ਮਾਲ ਲੱਗਦਾ ਵੀ ਆਪਦਾ ਮਨ ਖੁਸ਼ ਹੋ ਜਾਂਦਾ ਵੀ ਹਾਂ ਬਾਕੀ ਸਾਡੇ ਤੇ ਭਰੋਸਾ ਕੀਤਾ।
ਜੀ।
ਇੱਥੋਂ ਸਾਨੂੰ ਇੱਕ ਗੱਲ ਹੋਰ ਵੀ ਪਤਾ ਲੱਗਦੀ ਹੈ ਵੀ ਜਿਹੜਾ ਮੰਨ ਲਓ ਸਾਡਾ ਪਿਤਾ ਪੁਰਖੀ ਕੰਮ ਹੈ ਵੀ ਉਹ ਇੱਕ ਜੈਨੂਇਨ ਤਰੀਕੇ ਨਾਲ ਕਿਵੇਂ ਗਰੋ ਕਰ ਸਕਦਾ, ਉਹ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਉਹਦੇ ਵਿੱਚ।
ਕੋਈ ਸ਼ੱਕ।
ਦੇਖੋ ਸੋਸ਼ਲ ਮੀਡੀਆ 'ਤੇ ਆਪਾਂ ਇਹ ਨਹੀਂ ਵੀ ਵੈਸੇ ਹੁੱਲੜਬਾਜੀ ਕਰੀ ਜਾਣਾ, ਰੌਲਾ ਪਾਈ ਜਾਣਾ, ਜੇ ਬੋਲੀ ਲੱਗਦੀ ਆ ਜਾਓ ਜੀ ਪੰਜਾਹ ਲਈ ਪੱਚੀ ਕਰਤੀ, ਕਿਵੇਂ ਹੋ ਜੀ ਪੰਜਾਹ ਲਈ ਪੱਚੀ।
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਆਪਣੇ ਦੇਖਣ ਦੀ ਗੱਲ ਦੱਸਦਾ ਵੀ ਤੁਹਾਡਾ ਕੰਮ ਮਾਸਟਰ ਜੀ ਹੁਣਾਂ ਤੋਂ ਸੁਣਦੇ ਆਉਂਦੇ ਆ ਤੇ ਤੁਹਾਡੇ ਆਉਣ ਤਾਂ ਉਹ ਦੇਖਦੇ ਆਉਂਦੇ ਆ, ਤਾਂ ਉਦੋਂ ਕਦੇ ਮਹੀਨੇ 'ਚ ਇੰਨਾ ਵਿਕਦਾ ਸੀ, ਫਿਰ ਕਦੇ ਹਫ਼ਤੇ 'ਚ ਇੰਨਾ ਵਿਕਦਾ ਸੀ, ਕਦੇ ਹੁਣ ਇੱਥੇ ਇੰਨਾ ਵਿਕਦਾ, ਹਨਾ? ਤਾਂ ਉਹ ਇੰਪਰੂਵ ਹੋਇਆ ਸਿਰਫ ਤੁਹਾਡੀ ਵਧੀਆ ਪਾਰਦਰਸ਼ਤਾ ਦਾ ਕਰਕੇ। ਅੱਜ ਵੀ ਸ਼ੀਸ਼ਾ ਦਿਖਾ ਦੇ ਜੀ
ਸਾਫ ਸੁਥਰਾ ਕੰਮ ਹੈ। ਦੇਖੋ ਸ਼ੀਸ਼ਾ ਬਿਲਕੁਲ ਦਿਖਾਉਣੇ ਆ ਜੀ। ਹੁਣ ਦੇਖੋ ਆ ਸਾਰੇ ਡਿਜ਼ਾਈਨ ਪਏ ਨੇ। ਫਸਟ ਆਫ ਆਲ ਤਾਂ ਇਹ ਰੈਗੂਲਰ ਕਲਰ ਹੈ ਸਾਰੇ। ਹੁਣ ਆਹ ਡਿਜ਼ਾਈਨ ਹੈ, ਕਿਸੇ ਕੰਪਨੀ ਦਾ ਤੁਹਾਨੂੰ ਐਂਡਲੈਸ ਨਹੀਂ ਮਿਲੂਗਾ।
ਜੀ।
ਆਹ ਜਿੰਨੇ ਪੈਟਰਨ ਦੇਖੋ, ਆਹ ਪੈਟਰਨ ਦੇਖੋ ਤੁਸੀਂ, ਕਿੰਨਾ ਜ਼ਿਆਦਾ ਪੈਟਰਨ ਹੈ ਇਹਦੇ ਵਿੱਚ।
ਆਹ ਸੁਨਹਿਰੀ ਜਿਹਾ ਬੜਾ ਸੋਹਣਾ
ਬਿਲਕੁਲ ਦੇਖੋ ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ। ਹੁਣ ਨਵੇਂ ਦੁਕਾਨਦਾਰ ਬਹੁਤ ਉੱਠਦੇ ਆ ਦੇਖੋ, ਹਰ ਮਹੀਨੇ ਆਪਾਂ ਨੂੰ ਪਤਾ ਨਵੀਂ ਸ਼ਾਪ ਖੁੱਲ੍ਹ ਗਈ, ਉਹਨਾਂ ਕੀ ਕਰਨਾ ਵੀ ਹਾਂ ਆਪਾਂ ਚਾਲੀ ਤੋਂ ਸ਼ੁਰੂ ਕਰਾਂਗੇ, ਪੈਂਤੀ ਵੇਚਾਂਗੇ। ਤਿੰਨ ਮਹੀਨੇ ਮਾਲ ਨਹੀਂ ਵਿਕਿਆ, ਉਸ ਨੇ ਕਹਿ ਦੇਣਾ ਜੀ ਅੱਜ ਹੁਣ ਅਠਾਈ ਰੁਪਏ ਕਰਤੀ ਪੈਂਤੀ ਵਾਲੀ।
ਜੀ।
ਤਿੰਨ ਮਹੀਨਿਆਂ 'ਚ ਇਹ ਜਿਹਾ ਕੀ ਹੋ ਗਿਆ? ਕੋਈ ਮਿੱਟੀ ਸਸਤੀ ਹੋ ਗਈ, ਕੋਈ ਡੀਜ਼ਲ ਸਸਤਾ ਹੋ ਗਿਆ, ਜਾਂ ਪਿੱਛੋਂ ਗੈਸ ਸਸਤੀ ਹੋ ਗਈ, ਜਾਂ ਤਾਂ ਤੁਸੀਂ ਮਾਰਜਨ ਹੀ ਦਸ ਰੁਪਏ ਫੁੱਟ ਦਾ ਲੈ ਰਹੇ ਸੀ, ਜਾਂ ਫਿਰ ਕੋਈ ਨਾ ਕੋਈ ਇਹ 'ਚ ਗੜਬੜੀ ਕੀਤੀ ਹੈ।
ਉਲਟਾ ਖਰਚੇ ਪਏ ਆ। ਹਾਂ
ਥੋੜ੍ਹੀ ਜਿਹੀ ਗਲੋਸ ਘਟਾਤੀ ਇਹਦੀ, ਥੋੜ੍ਹੀ ਜਿਹੀ ਵਾਈਟਨੈਸ ਘਟਾਤੀ, ਰੇਟ ਪੰਜ ਰੁਪਏ ਡਿੱਗ ਪਿਆ।
ਜੀ,
ਕਸਟਮਰ ਤੁਸੀਂ ਕਹਿ ਕੇ ਦੇ ਦੋ ਵੀ ਹਾਂਜੀ ਪ੍ਰੀਮੀਅਮ ਦੀ ਹੈ, ਪ੍ਰੀਮੀਅਮ ਦੀ ਜ਼ਰੂਰ ਹੈ, ਪਰ ਉਹ 'ਚ ਉਹ ਗੱਲ ਨਹੀਂ ਜਿਹੜੀ ਪੈਂਤੀ ਵਾਲੀ 'ਚ ਗੱਲ ਸੀ।
ਵੀ ਉਹਨੂੰ ਉਹਦੇ 'ਚ ਜਿਹੜਾ ਵਾਟਰਪ੍ਰੂਫ ਲੱਗਿਆ ਸੀ ਉਹ ਘੱਟ ਹੋ ਗਿਆ ਮਗਰਲੇ ਪਾਸਿਓਂ।
ਕੁਛ ਕੁਛ ਮਾੜਾ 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 ਇੱਕ ਇੱਕ ਰੁਪਏ ਫੁੱਟ ਦਾ ਪੰਜ ਚੀਜ਼ਾਂ ਘਟਾਤੀਆਂ ਤਾਂ ਰੇਟ ਪੰਜ ਰੁਪਏ ਘਟ ਗਿਆ ਉਹਦਾ।
ਆਏ ਤੇ ਪੰਜ ਛੇ ਲੇਅਰ ਹੈ
ਪੰਜ ਛੇ ਲੇਅਰਾਂ ਹਰ ਇੱਕ ਆਪਦੇ ਸਿਸਟਮ ਨਾਲ ਇਹਨੇ ਪੱਕਣੀ ਹੈ, ਹਰ ਇੱਕ ਸਿਸਟਮ ਨਾਲ ਆਪਦਾ ਗਲੋਸ ਚੜ੍ਹਨਾ ਇਹਦੇ ਉੱਪਰ।
ਜੀ।
ਹੁਣ ਆਪਣੀ ਇੱਕ ਵਾਈਟ ਟਾਇਲ ਹੈ, ਤੁਹਾਨੂੰ ਉਹ ਦਿਖਾਉਣਾ ਹੈ, ਉਹ ਲੜਕੇ ਕੋਲ ਹੈ ਵਾਈਟ ਟਾਇਲ।
ਜੀ
ਇਹ ਵਾਈਟ ਟਾਇਲ ਹੈ, ਇਹਦੀ ਵਾਈਟਨੈਸ ਦੇਖੋ ਤੁਸੀਂ ਟਾਇਲ ਦੀ।
ਜੀ
ਇਹ 'ਚ ਸਿੰਥੈਟਿਕ ਫਲਕਸ ਨਾਂ ਦਾ ਕੈਮੀਕਲ ਪੈਂਦਾ, ਬਹੁਤ ਕੋਸਟਲੀ ਹੁੰਦਾ, ਜਿੰਨਾ ਵੱਧ ਯੂਜ਼ ਕਰਨਗੇ ਉਨੀ ਵਾਈਟਨੈਸ ਵਧੂਗੀ।
ਜੀ।
ਆਪਾਂ ਥੋੜ੍ਹਾ ਜਿਹਾ ਉਹਨੂੰ ਘਟਾਤਾ ਤਾਂ ਦੋ ਰੁਪਏ ਰੇਟ ਡਿੱਗ ਪਿਆ। ਕੰਪਨੀ ਕਹੂਗੀ ਜੇ ਘੱਟ ਪਾਉਣਾ ਤਾਂ ਰੇਟ ਦੋ ਰੁਪਏ ਘਟਾ ਦੂੰ ਮੈਂ ਇਹਦਾ।
ਇੱਥੋਂ ਦੇਖ ਕੇ ਉੱਥੇ ਦੇਖ ਕੇ ਪਤਾ ਨਹੀਂ ਲੱਗਦਾ, ਬਰਾਬਰ ਧਰ ਕੇ ਪਤਾ ਲੱਗਦਾ।
ਨਹੀਂ ਪਤਾ ਲੱਗਦਾ, ਜਦੋਂ ਬਰਾਬਰ ਰੱਖਾਂਗੇ ਫਿਰ ਪਤਾ ਲੱਗਦਾ ਵੀ ਆਹ ਚੀਜ਼ ਤੇ ਆਹ ਚੀਜ਼ 'ਚ ਫਰਕ ਸੀਗਾ, ਵੀ ਆਹ ਤਾਂ ਸੋਨੇ ਵਾਂਗੂ ਚਮਕੀ ਜਾਂਦੀ ਹੈ ਤੇ ਇਹ ਮੱਧਮ ਜਿਹੀ ਲੱਗਦੀ ਹੈ।
ਹੂੰ ਤੇ ਉਹਦੇ ਵਿੱਚ ਫਰਕ ਇਹੀ ਹੈ।
ਫਰਕ
ਇਹ ਇੱਕ ਇੱਕ ਮੈਂ ਹੋਰ ਵੀ ਦੇਖਿਆ ਵੀ ਬਹੁਤ ਵਾਰ ਇੱਕੋ ਕੰਪਨੀ ਦੀ ਟਾਇਲ ਆ, ਇੱਕੋ ਸਾਈਜ਼ ਆ, ਜਿਹੜੀ ਮਾੜੀ ਜੀ ਮੈਟ 'ਚ ਆ ਉਹਦਾ ਰੇਟ ਹੋਰ ਆ, ਜਿਹੜੀ ਗਲੋਸ 'ਚ ਆ ਉਹਦਾ ਹੋਰ ਆ, ਜਿਹੜੀ ਕੋਈ ਸੁਪਰ ਗਲੋਸ 'ਚ ਆ ਉਹਦਾ ਹੋਰ ਆ। ਆਪਣੇ ਐਵੇਂ ਨਹੀਂ ਹੁੰਦਾ, ਆਪਣੇ ਸਾਰੇ
ਕੋਈ ਫਰਕ ਨਹੀਂ, ਜਿੰਨੇ ਸਾਰੇ ਆਰਟੀਕਲ ਪਏ ਆ ਤੇਤੀ ਰੁਪਏ ਫੁੱਟ ਹੈ।
ਜੀ
ਫਿਰ ਇਹਦੇ ਵਿੱਚ ਇੱਕ ਚੀਜ਼ ਹੋਰ ਅਸੀਂ ਹੋਰ ਦੇਖਦੇ ਹਾਂ, ਕਸਟਮਰ ਨੂੰ ਬਾਅਦ ਦੇ ਵਿੱਚ ਨਾ ਜੀ ਐਸ ਟੀ ਲਾ ਦਿੰਦੇ ਆ। ਰੇਟ ਕਰ ਲਿਆ ਅਠਾਈ ਰੁਪਏ ਰੇਟ ਕਰ ਲਿਆ, ਨੀਚੇ ਆ ਕੇ ਜੀ ਐਸ ਟੀ ਲੱਗ ਜਾਊਗਾ। ਸਾਡਾ ਸਾਰਾ ਇਨਕਲੂਡ ਆ ਜੀ ਐਸ ਟੀ ਇਹਦੇ ਵਿੱਚ, ਇਹਦੇ ਵਿੱਚ ਹੀ ਕੁਛ ਵੀ ਐਕਸਟਰਾ ਖਰਚਾ ਨਹੀਂ ਇਹਦੇ ਵਿੱਚ।
ਇਹਦੇ ਵਿੱਚ ਹੀ ਹੈ, ਤੋਂ ਐਕਸਟਰਾ ਖਰਚਾ, ਪਹੁੰਚ ਦਾ ਖਰਚਾ ਹੈ, ਪਹੁੰਚ ਦਾ।
ਪਹੁੰਚ ਦਾ ਖਰਚਾ ਐਕਸਟਰਾ, ਮਤਲਬ ਉਹ ਡਿਪੈਂਡ ਕਰਦਾ ਕਸਟਮਰ ਤੇ ਕਿੰਨਾ ਕੁਆਂਟੀਟੀ 'ਚ ਮਾਲ ਲੈਣਾ ਉਹਨੇ। ਜ਼ਿਆਦਾ ਕੁਆਂਟੀਟੀ ਹੈ ਤਾਂ ਉਹਦਾ ਖਰਚਾ ਵੀ ਘੱਟ ਜਾਊਗਾ, ਥੋੜ੍ਹੀ ਕੁਆਂਟੀਟੀ ਹੈ ਥੋੜ੍ਹਾ ਜਿਹਾ ਖਰਚਾ ਵੱਧ ਜਾਂਦਾ ਉਹਦੇ ਵਿੱਚ।
ਆਜੋ ਮਗਰਲੇ ਵੀ ਦਿਖਾ ਦੇ।
ਆ ਜਾਓ,
ਆ ਮਗਰਲੇ ਸਾਈਜ਼ ਆ ਗਏ ਇਸ ਤੋਂ ਵੱਡੇ,
ਬੱਤੀ ਚ ਬੱਤੀ ਚੌਂਹਠ ਆ ਗਈ ਜੀ ਸਾਰੀ ਸੀਰੀਜ਼। ਇਹ ਇਹ ਵੀ ਥੋੜ੍ਹਾ ਜਿਹਾ ਫਰਕ ਪਊਗਾ ਰੇਟ ਦਾ, ਸਾਈਜ਼ ਵੱਧ ਗਿਆ ਤਾਂ ਰੇਟ ਵੱਧ ਜਾਊਗਾ।
ਇਹ ਬੱਤੀ ਜੋੜ ਕੇ ਆ ਕੇ ਰੇਟ ਵੱਧ ਜਾਂਦਾ
ਇਹਦਾ ਵੀ ਆਪਣਾ ਰੈਗੂਲਰ ਹੈ, ਸਾਰੀ ਐਂਡਲੈਸ ਸੀਰੀਜ਼ ਹੈ। ਅਠੱਤੀ ਰੁਪਏ ਰੇਟ ਹੈ, ਅਠੱਤੀ ਰੁਪਏ ਸਕੁਅਰ ਫੁੱਟ ਜੀ ਇਹਦਾ।
ਜੀ।
ਸਿਰਫ ਉਹਦੇ ਨਾਲੋਂ ਪੰਜ ਰੁਪਏ ਫੁੱਟ ਦਾ ਫਰਕ ਹੈ।
ਆਹ ਅਠੱਤੀ ਚ ਮਿਲ ਜੂਗੀ ਜਿਹੜਾ, ਹਾਂ ਰੈਗੂਲਰ ਕਲਰ ਆ ਜਿਹੜੇ ਅੱਜ ਲੱਗ ਗਏ ਵੀਹ ਸਾਲ ਨੂੰ ਵੀ ਉਹ ਵਧੀਆ ਹੀ ਲੱਗਣਗੇ
ਅਠੱਤੀ ਰੁਪਏ ਰੈਗੂਲਰ ਕਲਰ ਹੈ, ਮਤਲਬ ਵਧੀਆ ਲੱਗਣਗੇ, ਮਤਲਬ ਸਾਰੇ ਐਂਡਲੈਸ ਕੁਆਲਿਟੀ ਹੈ ਇਹਦੇ ਵਿੱਚ।
ਜੀ। ਇੱਧਰ ਕੋ ਸਿੰਘਾ ਸਾਹਿਬ ਵੈਸੇ ਮਾਲਕ ਦੀ ਕਿਰਪਾ ਨਾਲ ਰੌਣਕਾਂ ਬਹੁਤ ਹੈ, ਕਾਹ ਘੋੜਾ ਲਈ ਜਾਂਦਾ, ਕੋਹ ਲਈ ਜਾਂਦਾ, ਉਧਰਲੇ ਪਾਸੇ ਲਈ ਜਾਂਦਾ ਹਨਾ
ਦੋ ਤਿੰਨ ਘੋੜੇ ਮਤਲਬ ਵੀ ਦੇਖੋ ਰੈਗੂਲਰ ਦੇ ਵਿੱਚ ਆਪਣੇ ਕਸਟਮਰ ਇੰਨਾ ਵਧੀਆ ਆ ਰਿਹਾ, ਕਿਉਂਕਿ ਜੈਨੂਇਨ ਚੀਜ਼ ਹੈ, ਜੈਨੂਇਨ ਕੰਮ ਹੈ, ਜੈਨੂਇਨ ਕੁਆਲਿਟੀ ਹੈ।
ਜੀ। ਜੈਨੂਅਨ ਕੁਆਲਿਟੀ ਹੈ। ਮੈਂ
ਤੇ ਬਾਕੀ ਤੁਹਾਨੂੰ ਹੋਰ ਦੱਸਦਾ, ਜਿਵੇਂ ਸਾਡਾ ਤੇਤੀ ਰੁਪਏ ਫੁੱਟ ਰੇਟ ਹੈ ਦੋ ਬਾਈ ਚਾਰ ਦਾ, ਮੈਂ ਕੱਲ੍ਹ ਗੌਰ ਕੀਤੀ ਵੀ ਤੇਤੀ ਰੁਪਏ ਫੁੱਟ ਰੇਟ ਆਪਣਾ ਕਦੋਂ ਤੋਂ ਚੱਲਦਾ ਆਉਂਦਾ, ਤਾਂ ਲੋਕਡਾਊਨ ਤੋਂ ਪਹਿਲਾਂ ਵੀ ਸਾਡਾ ਰੇਟ ਤੇਤੀ ਰੁਪਏ ਫੁੱਟ ਹੀ ਸੀ ਦੋ ਬਾਈ ਚਾਰ ਦਾ।
ਜੀ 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 ਜੀ। ਅੱਛਾ ਜੀ,
ਤੁਸੀਂ ਦੇਖ ਲਓ ਵੀ ਕਿੰਨਾ ਸਮਾਂ ਹੋ ਗਿਆ, ਰੇਟ 'ਚ ਕੋਈ ਵੇਰੀਏਸ਼ਨ ਨਹੀਂ ਲਿਆਂਦੀ ਅਸੀਂ।
ਨਹੀਂ ਨਹੀਂ ਫਿਰ ਤੁਹਾਡਾ ਤੁਹਾਡੇ ਤੁਹਾਡੀ ਵਿਕਣ 'ਚ ਕਮਾਈ ਵੱਧ ਗਈ ਤੇ ਉਸ ਹਿਸਾਬ ਨਾਲ ਤੁਸੀਂ ਗਾਹਕ ਤੋਂ ਫਿਰ ਉਸ ਹਿਸਾਬ ਹਾਂ।
ਕੁਆਲਿਟੀ ਇੰਪਰੂਵ ਕਰਦੇ ਆ। ਜਾਂ ਜੇ ਕੋਈ ਹੋਰ ਹੁੰਦਾ, ਕੁਆਲਿਟੀ ਨਵੀਂ ਤੋਂ ਨਵੀਂ ਲੈ ਕੇ ਆਉਣੇ ਆ, ਮਤਲਬ ਨਾ ਕਿ ਆਪਾਂ ਨੂੰ ਡਾਊਨ ਕਰਨੀ ਆ ਵੀ ਸੇਲ ਵਧਾ ਲਓ, ਪੰਜ ਰੁਪਏ ਰੇਟ ਘੱਟ ਕਰ ਦਿਓ ਤੇ ਕੁਆਲਿਟੀ ਘਟਾ ਦਿਓ, ਉਹ ਚੀਜ਼ ਨਹੀਂ। ਕੁਆਲਿਟੀ ਨਵੀਂ ਤੇ ਡਿਜ਼ਾਈਨ ਇਸ ਤਰ੍ਹਾਂ ਦੇ ਆ। ਹੁਣ ਆਹ ਕਾਰਵਿੰਗ ਸੀਰੀਜ਼ ਹੈ, ਦੇਖੋ ਮੈਟ ਹੈ, ਤੁਸੀਂ ਹੱਥ ਲਾ ਕੇ ਦੇਖੋ ਤੇ ਤੁਸੀਂ ਡਿਜ਼ਾਈਨ ਦੇਖੋ ਮਤਲਬ ਇਸ ਨਾਲ ਦਾ।
ਜੀ। ਨਹੀਂ, ਮੈਂ ਸਿੰਗਲਾ ਸਾਹਿਬ ਇਹ ਤਾਂ ਚੀਜ਼ ਨੋਟ ਕੀਤੀ ਹੈ ਤੁਹਾਡੇ ਤੋਂ, ਮੈਂ ਜਿੰਨੇ ਵੀ ਗਾਹਕ ਸਾਡੇ ਕੋਈ ਰਿਸ਼ਤੇਦਾਰੀ ਵਾਲਾ ਕੋਈ ਹੋਰ ਆਉਂਦਾ ਤੁਹਾਡੇ ਕੋਲੇ ਤੇ ਸਾਰੇ ਖੁਸ਼ ਹੋ ਕੇ ਜਾਂਦੇ ਆ। ਸਾਡੇ ਗੁਆਂਢੀ ਲੈ ਕੇ ਗਏ ਆ।
ਤੁਹਾਡੇ ਰਿਲੇਟਿਵ ਲੈ ਕੇ ਗਏ ਆ, ਤੁਹਾਡੇ ਰੈਫਰੈਂਸ ਤੇ ਆਏ ਆ, ਤੇ ਤੁਹਾਡੇ ਨਾਲ ਬਿਲਕੁਲ ਘਰ ਆ, ਦੋ ਘਰ ਛੱਡ ਕੇ ਮੈਨੂੰ ਲੱਗਦਾ ਉਹਨਾਂ ਦਾ ਘਰ ਸੀਗਾ, ਤੁਹਾਡੇ ਤਾਂ ਹੈਗੀ ਆ।
ਹਾਂਜੀ, ਹਾਂ ਹਾਂ, ਸਾਡੇ ਤਾਂ ਇਹ ਹੀ ਆ।
ਹਾਂਜੀ ਹਾਂ
ਤੇ ਉਹ ਲੈ ਕੇ ਗਏ, ਉਹ ਬਾਗੋ ਬਾਗ ਹੋ ਕੇ ਗਏ, ਕਹਿੰਦਾ ਯਾਰ ਬੰਦੇ ਮਿਲੇ, ਬੰਦੇ ਮਿਲੇ, ਸਵਾਦ ਆ ਗਿਆ।
ਬਿਲਕੁਲ ਜੀ। ਦੇਖੋ ਜਿਹੜਾ ਸਾਡੇ ਨਾਲ ਜੁੜਦਾ ਨਾ, ਤੁਸੀਂ ਪਹਿਲਾਂ ਵੀਡੀਓ 'ਚ ਆਪਾਂ ਕਿਹਾ ਸੀਗਾ ਵੀ ਕਿਉਂ ਆਪਣਾ ਨਾ ਰਿਸ਼ਤਾ ਜੁੜ ਜਾਂਦਾ, ਆਪਾਂ ਇਹ ਜਿਹੇ ਗਾਹਕ ਨਹੀਂ ਟਰੀਟ ਕਰਨਾ ਉਹਨਾਂ ਨੂੰ। ਇਹ ਜੇ ਇੱਕ ਭਾਈ ਆਪਣਾ ਵੀ ਚਲੋ ਐਡੀ ਦੂਰੋਂ ਚੱਲ ਕੇ ਆਏ ਆ।
ਯਾਰ ਮੈਂ ਮੈਂ ਤਾਂ ਇੱਕ ਗੱਲ, ਮੇਰੀ ਤਾਂ ਸੱਚੀ ਮੇਰੀ ਤਾਂ ਇੱਕ ਸਲਾਹ ਹੈ ਯਾਰ, ਸੱਚੀ ਟਾਈਲਾਂ ਵਾਲੇ ਮਸਲੇ ਤਾਂ ਸੱਚੀ ਇੱਕ ਵੇਚਣ ਵਾਲਿਆਂ ਨੂੰ ਸਲਾਹ ਹੈ ਵੀ ਯਾਰ ਤੁਸੀਂ ਨਾ ਯਾਰ ਕੋਈ ਚੱਕਰ ਨਹੀਂ, ਕਮਾਈ ਕਰ ਲਓ ਯਾਰ, ਰੁਪਈਆ ਟਾਇਲ ਦਾ ਵੱਧ ਲਾ ਲਓ, ਮਾੜੀ ਜਮਾ ਨਾ ਦਿਓ ਯਾਰ। ਬਾਈ ਮਾੜੀ ਦਾ ਬਹੁਤ ਔਖਾ ਯਾਰ, ਜਿਹੜੇ ਬੰਦੇ ਨੇ ਘਰ ਪਾਇਆ ਬਹੁਤ ਔਖਾ ਹੋ ਕੇ ਪਾਇਆ।
ਦੇਖੋ ਜੀ ਲੌਂਗ ਟਰਮ ਚੱਲਣੀ ਹੁੰਦੀ ਹੈ ਚੀਜ਼। ਜੇ ਮੈਂ ਅੱਜ ਸਿਰਫ ਇਕੱਲੀ ਕਮਾਈ ਤੇ ਫੋਕਸ ਕਰੂੰਗਾ ਤਾਂ ਸਾਡਾ ਚਾਲੀ ਸਾਲ ਪੁਰਾਣਾ ਕੰਮ ਸੀਗਾ, ਇਹ ਜਾ ਕੇ ਕਿਤੇ ਨਾ ਕਿਤੇ ਖਤਮ ਹੋ ਜਾਂਦਾ।
ਹਾਂ
ਅਸੀਂ ਇਹਨਾਂ ਨੂੰ ਸਾਡੇ ਨਵੀਂ ਪੀੜ੍ਹੀਆਂ ਤਿਆਰ ਬੈਠੀਆਂ ਇਸ ਕੰਮ 'ਚ ਆਉਣ ਵਾਸਤੇ, ਇਹਨੂੰ ਹੋਰ ਲਾਰਜ ਸਕੇਲ 'ਤੇ ਕਰਨਾ, ਨਾ ਕਿ ਆਪਾਂ ਇੱਥੇ ਖਤਮ ਕਰ ਦੇਣਾ।
ਬਿਲਕੁਲ। ਆ ਆ ਜਮਾਲ ਆਇਆ ਜੀ,
ਇਹ ਸਾਰਾ ਜਮਾਲ ਆਇਆ ਜੀ।
ਇਹਨੂੰ ਖੋਲ ਕੇ ਦੇਖੀਏ ਇਹ ਚ ਕੀ ਆ।
ਹਾਂਜੀ ਹਾਂਜੀ ਹਾਂਜੀ।
ਇਹਦੀ ਪਹਿਲਾਂ ਤਾਂ ਡੇਟ ਚੈੱਕ ਕਰਿਓ, ਅੱਜ ਇੱਕੀ ਅੱਠ ਅੱਠਵਾਂ ਮਹੀਨਾ ਹੀ ਆ।
ਇੱਕੀ ਅੱਠ ਚੌਵੀ, ਅੱਠਵਾਂ ਮਹੀਨਾ ਚੱਲ ਰਿਹਾ ਜੀ।
ਆਈ ਆਈ ਪੁੱਤ, ਆ ਦੇਖੀ ਆ ਇੱਕੀ ਅੱਠ ਚੌਵੀ, ਤੇ ਅੱਜ ਅੱਜ ਆਪਾਂ ਤਰੀਕ ਚ ਫਲਮਾ ਰਹੇ ਆ ਇਹਨੂੰ ਛੱਬੀ ਚ, ਛੱਬੀ ਮਤਲਬ ਪੰਜ ਦਿਨ ਹੋਏ ਆ।
ਇੱਕੀ ਅੱਠ ਚੌਵੀ ਦੀ ਮੈਨੂਫੈਕਚਰਿੰਗ ਤਿਆਰ ਹੋ ਗਿਆ ਮਤਲਬ ਮਾਲ ਉਹਦੇ। ਛੱਬੀ ਅੱਠ ਜੀ, ਬਾਈ ਨੂੰ ਲੋਡ ਹੋਇਆ, ਤਿੰਨ ਦਿਨ ਇਹਨੂੰ ਆਉਣ ਤੇ ਲੱਗੇ ਆ।
ਮਾੜਾ ਜਿਹਾ ਖੋਲ ਕੇ ਦਿਖਾਓ ਇੱਕ ਡੱਬਾ। ਆਹ ਦੇਖ ਲਓ ਬਈ, ਮਤਲਬ ਜਮਾਂ ਤਾਜ਼ਾ ਮਾਲ ਹੀ ਆ, ਐਵੇਂ ਹੀ ਆਉਂਦਾ, ਹਫਤੇ ਦੇ ਅੰਦਰ ਅੰਦਰ ਖਤਮ ਹੋ ਜਾਂਦਾ।
ਦੇਖੋ ਆਪਾਂ ਓਪਨ ਦੇ ਵਿੱਚ ਚਲਾਇਆ।
ਹੂੰ ਮੈਂ ਤੁਹਾਨੂੰ ਇੱਕ ਹੋਰ ਐਕਸਪੀਰੀਅੰਸ ਸਾਂਝਾ ਕਰਦਾ ਦਰਸ਼ਕਾਂ ਨੂੰ। ਮੇਰੇ ਨਾਲ ਇੱਕ ਮਿੱਤਰ ਆ, ਉਹਨੇ ਸ਼ੋਰੂਮ ਦੇ ਵਿੱਚ ਨਾ ਮਾਲ ਲਾਉਣਾ ਸੀ ਲਾਟ ਦਾ, ਅੱਡੋ ਅੱਡ ਰੰਗਾਂ ਦਾ।
ਠੀਕ ਹੈ ਜੀ। ਹੂੰ
ਮੈਂ ਤੁਹਾਡੀ ਦੁਕਾਨ ਤੇ ਫੋਨ ਕੀਤਾ ਕਿ ਯਾਰ ਵੀ ਆਪਣੇ ਕੋਲੇ ਕੋਈ ਉਸ ਤਰ੍ਹਾਂ ਦਾ ਮਾਲ ਪਿਆ ਹੋਊਗਾ ਵੀ ਅੱਡੋ ਅੱਡ ਡਿਜ਼ਾਈਨਾਂ ਦੇ ਵਧੇ ਘਟੇ ਜੇ ਪੀਸ ਪਏ ਹੋਣਗੇ, ਤਾਂ ਤੁਹਾਡੇ ਵੱਲੋਂ ਵੀ ਨਹੀਂ ਸੁਖਜਿੰਦਰ ਆਪਣੇ ਕੋਲੇ ਯਾਰ ਉਹ ਚੀਜ਼ ਨਹੀਂ ਹੁੰਦੀ ਵੀ ਆਪਣੇ ਕੋਲੇ ਮਾਲ ਆ ਜਿਹੜਾ ਉਹ ਸੀਰੀਅਲ ਨੰਬਰ ਵਾਲਾ ਹੀ ਆਉਂਦਾ।
ਹਾਂਜੀ ਹਾਂਜੀ। ਕਦੇ ਆਪਾਂ ਕੰਮ ਹੀ ਨਹੀਂ ਕੀਤਾ ਲੋਟ ਦੇ ਬਾਰੇ, ਕਦੇ ਸੋਚਿਆ ਨਹੀਂ ਮਤਲਬ ਅਸੀਂ। ਹੁਣ ਜਦੋਂ ਇੰਨੀ ਜ਼ਿਆਦਾ ਸੇਲ ਹੈ ਨਾ, ਚਾਹੇ ਆਪਾਂ ਲੋਟ ਦੇ ਘੋੜੇ ਦੇ ਘੋੜੇ ਖਪਾ ਦਈਏ, ਕਸਟਮਰ ਨੂੰ ਵੀ ਪਤਾ ਲੱਗੂਗਾ ਵੀ ਲੋਟ ਦਾ ਮਾਲ ਮੰਗਾ ਰੱਖਿਆ ਵਿੱਚ ਇਹਨਾਂ ਨੇ, ਪਰ ਆਪਣਾ ਮਨ ਹੀ ਨਹੀਂ ਮੰਨਦਾ ਉਸ ਚੀਜ਼ ਨੂੰ ਵੀ ਨਹੀਂ ਆਪਾਂ ਵਿੱਚ ਲੋਟ ਦਾ ਕੰਮ ਕਰੀਏ।
ਹੂੰ ਹਾਂ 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 ਹਾਂ। ਤੇ ਹਾਲਾਂਕਿ ਉਹ ਆਪਣੇ ਕੋਲੇ ਘੱਟੋ ਘੱਟ ਮੇਰੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਸਕੁਅਰ ਫੁੱਟ ਦਾ ਆਰਡਰ ਸੀਗਾ ਉਹ।
ਹਾਂਜੀ ਹਾਂਜੀ।
ਤੇ
ਜਿਹੜੀ ਆਪਾਂ ਟਾਇਲ ਦੇਖੀ ਆ ਉਹ ਸਿਰਫ ਬਾਈ ਰੁਪਏ ਸਕੁਅਰ ਫੁੱਟ ਦੀ ਟਾਇਲ ਹੈ, ਪ੍ਰੀਮੀਅਮ ਕੁਆਲਿਟੀ ਦੀ, ਵਾਟਰ ਪ੍ਰੂਫ।
ਤੇ ਹੁਣੇ ਹੀ ਆਈ ਆ।
ਹੁਣੀ ਆਈ ਹੈ, ਦੇਖੋ ਰੈਗੂਲਰ ਕਲਰ ਆ ਸਾਰੇ।
ਬਾਈ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ, ਕਿੰਨਾ ਚਿਰ ਹੋ ਗਿਆ ਇਹਨਾਂ ਕੋਲੇ?
ਪੱਚੀ ਤੀਹ ਸਾਲ ਹੋ ਗਏ ਜੀ, ਬਹੁਤ ਸਾਲ ਹੋ ਗਏ।
ਪੱਚੀ ਤੀਹ ਸਾਲ ਹੋ ਗਏ। ਪੱਚੀ ਤੀਹ ਸਾਲਾਂ ਦੀ ਇੰਨੀ ਯਾਰੀ ਪੁਰਾਣੀ ਮਾਸਟਰ ਜੀ ਉਹਨਾਂ ਨਾਲ ਹੋਣੀ ਹੈ ਤੁਹਾਡੀ।
ਸਾਡੀ ਮਾਸਟਰ ਜੀ ਹੋਰਾਂ ਵੇਲੇ ਦੀ। ਹਾਂਜੀ,
ਹਾਂ, ਤੇ ਬੱਚੇ ਮਾਸਟਰ ਜੀ ਦੇ ਚੰਗਾ ਕੰਮ ਕਰਦੇ ਆ?
ਸਿਰਾ ਜੀ ਸਿਰਾ, ਪੁੱਛਣ ਦੀ ਲੋੜ ਨਹੀਂ।
ਚਲੋ ਸ਼ੁਕਰ ਆ ਮਾਲਕ ਦਾ ਜੀ। ਖੁਸ਼ੀ ਹੁੰਦੀ ਆ ਜਦੋਂ ਚੰਗੇ ਬੰਦੇ ਨਾਲ ਜੁੜਦੇ ਆ, ਚੰਗਾ ਬੰਦਾ ਇੱਜ਼ਤ ਦਿਵਾਉਂਦਾ। ਕੋਈ ਆ ਗਿਆ ਬਾਹਰ ਫਰਸ਼ ਵਾਲਾ,
ਬਾਹਰ ਫਰਸ਼ ਵਾਲਾ ਜੀ, ਆਹ ਵਾਲਾ ਆ ਗਿਆ ਜੀ ਪੈਟਰਨ।
ਪਰ ਫਰਸ਼ ਵਾਲਾ ਜਿਹਦੇ ਬਾਰੇ ਆਪਾਂ ਆਮ ਗੱਲ ਕਰਦੇ ਹੁੰਦੇ ਵੀ ਇੱਟਾਂ ਵਾਲੀ ਨਾਲ ਸਸਤਾ ਪੈ
ਇੱਟਾਂ ਦੀ ਥਾਂ ਤੇ। ਹਾਂ ਬਿਲਕੁਲ ਬਿਲਕੁਲ, ਸਾਰੇ ਮਤਲਬ ਰੈਗੂਲਰ ਇਹ ਚ ਲੋਟ ਨਹੀਂ ਰੱਖਦੇ ਆਪਾਂ।
ਯਾਰ ਮੈਨੂੰ ਨਾ ਸੱਚੀ ਉਹ ਜਦੋਂ ਨਾ ਆਪਾਂ ਇੱਕ ਇੱਟਾਂ ਵਾਲੀ ਰੀਲ ਪਾਈ, ਮੈਂ ਕਿਹਾ ਵੀ ਆਹ ਜਿਹੜੀ ਟਾਇਲ ਆ ਤੁਹਾਨੂੰ ਇੱਟਾਂ ਨਾਲੋਂ ਸਸਤੀ ਪੈਣੀ ਆ, ਤੇ ਉਹ ਲੋਕੀ ਕਹਿੰਦੇ ਪੁੱਛ ਰਹੇ, ਡਾਊਟ ਕ੍ਰੀਏਟ ਹੁੰਦਾ ਲੋਕਾਂ ਦੇ ਵੀ ਯਾਰ ਇਹ ਉਹ ਤਾਂ ਨਹੀਂ ਹੋ ਜੂਗੀ, ਇਹ ਘਸ ਕੇ ਤਾਂ ਨਹੀਂ, ਇਹਦੇ ਆਹ ਤਾਂ ਨਹੀਂ ਖਤਮ ਹੋ ਜਾਣਗੇ, ਐਵੇਂ ਤਾਂ ਨਹੀਂ ਹੋ ਜੂ
ਹਾਂਜੀ ਹਾਂਜੀ, ਨਹੀਂ ਨਹੀਂ, ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ। ਮਤਲਬ ਇਹਨੂੰ ਜਿਹੜੀ ਅੱਜ ਕੱਲ੍ਹ ਟਾਇਲ ਆਉਂਦੀ ਹੈ ਉਹ 'ਚ ਘਸਣ ਦੀ ਪ੍ਰੋਬਲਮ ਬਹੁਤ ਘੱਟ ਰਹੀ ਮਤਲਬ ਉਹਦੇ ਵਿੱਚ।
ਜੀ।
ਅੱਗੇ ਬਿਲਕੁਲ ਮਿੱਟੀ ਵਾਲੀ ਟਾਇਲ ਆਉਂਦੀ ਸੀ, ਉਹ ਘਸ ਜਾਂਦੀ ਸੀ ਮਤਲਬ ਟਾਇਲ।
ਘਟੀਆ ਹੁੰਦੀ ਸੀ, ਉਹਦੇ ਉੱਤੇ ਪ੍ਰਿੰਟ ਹੀ ਹੋਇਆ ਹੁੰਦਾ ਸੀ ਤੇ ਪ੍ਰਿੰਟ ਘਸ ਜਾਂਦਾ।
ਹਾਂ, ਪ੍ਰਿੰਟ ਹੀ ਹੋਇਆ ਹੁੰਦਾ ਸੀਗਾ, ਪ੍ਰਿੰਟ ਘਸ ਜਾਂਦੇ। ਇਹ 'ਚ ਕੋਈ ਘਸਣ ਘੁਸਣ ਦੀ ਕੋਈ ਦਿੱਕਤ ਨਹੀਂ ਇਹਦੇ ਵਿੱਚ।
ਹਾਂ, ਉਹ ਲੋਕਾਂ ਦੇ ਮਨ 'ਚ ਨਾ ਜਦੋਂ ਆਹ ਟਾਇਲ ਲੋਕਾਂ ਨੂੰ ਜੱਚਦੀ ਆ ਸਭ ਤੋਂ ਵੱਧ।
ਹਾਂ, ਲੱਗੀ ਬਹੁਤ ਸੋਹਣੀ ਲੱਗਦੀ ਹੈ ਮਤਲਬ ਇਹ ਲੁੱਕ।
ਹਾਂ, ਇਹ ਪੁਰਾਣੀਆਂ ਬੁੜੀਆਂ ਦੇ ਨਾ ਖੇਸ ਹੁੰਦੇ ਸੀ, ਇਹੋ ਜਿਹੇ ਬੁਣਦੀਆਂ ਹੁੰਦੀਆਂ ਸੀ ਖੇਸ ਡੱਬੀਆਂ ਵਾਲੇ, ਤੇ ਉਹ ਮੈਨੂੰ ਨਾ ਬੰਦੇ ਦੇ ਸਪੈਨ ਉਹ ਇਹ ਕਹਿੰਦੇ ਬੀਬੀ ਉਹ ਵੀ ਇਹੋ ਜਿਹੇ ਖੇਸ ਪਾਉਂਦੀਆਂ ਹੁੰਦੀਆਂ, ਪਰ ਮੈਨੂੰ ਐਂ ਲੱਗਦਾ ਵੀ ਘਸ ਨਾ ਜਾਵੇ।
ਹੂੰ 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 ਨਹੀਂ ਨਹੀਂ, ਕੋਈ ਦਿੱਕਤ ਨਹੀਂ ਇਹਦੇ ਵਿੱਚ, ਕੋਈ ਵੀ ਦਿੱਕਤ ਨਹੀਂ ਇਸ ਤਰ੍ਹਾਂ ਦੀ।
ਮੈਨੂੰ ਉਹਨੂੰ ਪੁੱਛ ਕੇ ਦੱਸ। ਹਾਂ, ਫਿਰ ਮੈਂ ਉਹਨੂੰ ਕਿਹਾ ਵਾ ਕਿ ਯਾਰ ਬੇਫਿਕਰ ਹੋ ਜਾ, ਬਾਈ ਰੁਪਈਏ ਫੁੱਟ ਤੇ ਤੂੰ ਲੈ ਆ ਟਾਇਲ, ਇੱਟਾਂ ਨਾਲੋਂ ਸਸਤੀ ਪਊਗੀ, ਘਰ ਦੀ ਨਹੀਂ ਮੇਰੀ ਜ਼ਿੰਮੇਵਾਰੀ।
ਹੂੰ ਬਿਲਕੁਲ ਬਿਲਕੁਲ ਜੀ।
ਠੀਕ ਆ, ਇਹ ਆ ਬਾਈ ਰੁਪਈਏ ਵਾਲਾ।
ਇਹ ਸਾਰੇ ਬਾਈ ਰੁਪਏ ਫੁੱਟਾਂ ਲਈ ਆ ਗਏ ਜੀ ਪੈਟਰਨ
ਤੇ ਉਧਰ ਦੂਜਾ ਵੀ ਫਿਰ ਦੂਜੇ ਚ ਹੋਰ ਤੋਂ ਬਹੁਤ ਦਿਖਾ ਹਟਿਆ ਹਨਾ
ਬਹੁਤ। ਆ ਦੇਖੋ ਜੀ, ਸਾਰੇ ਦੋ ਵਿਚਾਰ ਜਿਹੜੇ ਆਪਾਂ ਬਾਹਰ ਦਿਖਾਏ ਸੀ, ਆ ਸਾਰੇ ਪੈਟਰਨ ਦੇਖੋ ਐਂਡਲੈਸ ਨੇ ਟੋਟਲੀ, ਜਿੰਨੇ ਵੀ ਪੈਟਰਨ ਨੇ
ਵੀ। ਹਾਂ, ਇੱਥੇ ਇੱਥੇ ਜੁੜ ਕੇ ਪਤਾ ਲੱਗਦਾ ਵੀ ਆ ਐਂਡਲੈਸ ਆ, ਆ ਆ ਸਾਰਾ ਮਿਲ ਰਿਹਾ ਰੇਸ਼ੇ।
ਐਂਡਲੈਸ ਹੈ, ਸਾਰਾ ਰੇਸ਼ਾ ਮਿਲ ਰਿਹਾ। ਆ ਦੇਖੋ ਇੱਧਰ ਵੀ ਦੇਖੋ ਕਾਰਵਿੰਗ ਸੀਰੀਜ਼, ਸਾਰੇ ਰੇਸ਼ੇ ਇਸ ਤਰ੍ਹਾਂ ਮਿਲੀ ਜਾਣਗੇ ਮਤਲਬ ਇਹਨਾਂ ਦੇ।
ਹੂੰ ਹੂੰ
ਆਹ ਦੇਖੋ, ਦੇਖੋ ਜੁਆਇੰਟ ਕਿੱਥੇ ਪਤਾ ਲੱਗਦਾ ਟਾਇਲ ਦਾ,
ਇਹ ਹਾਲਾਂਕਿ ਆ ਥੋੜਾ ਸੂਤ ਵੱਧ ਘਟ ਕੇ ਲੱਗ ਗਈ ਆ, ਜੇ ਇਹਨੂੰ ਜਮਾ ਧੱਕ ਦਿਆਂਗੇ ਫਿਰ ਜਮਾ ਐ ਦੰਦੇ ਨਾਲ ਦੰਦਾ ਭਿੜ ਜੂ।
ਇੱਧਰ ਹੈ। ਹਾਂ ਬਿਲਕੁਲ ਫਿਕਸ ਹੋ ਜਾਣਾ ਪੂਰਾ ਰੇਸ਼ਾ, ਰੇਸ਼ਾ ਮੇਰਾ ਹੋ ਜਾਣਾ ਇਹਦਾ।
ਹੂੰ ਮਾੜੇ ਜਿਹੇ ਬਾਥਰੂਮ ਕਨਸੈਪਟ ਵੀ ਦਿਖਾ ਦਈਏ ਆਪਾਂ।
ਆ ਜਾਓ,
ਆ ਜੋ ਬਾਥਰੂਮਾਂ 'ਚ ਕੁਛ ਨਵਾਂ ਲਾਇਆ, ਆਹ ਨਵਾਂ ਲੱਗਦਾ।
ਇਹ ਵੀ ਨਵਾਂ ਜੀ, ਆ ਵੀ ਨਵਾਂ। ਦੇਖੋ ਆ ਸਾਡਾ ਬਾਥਰੂਮ ਹਜੇ ਪਰਸੋਂ ਤਿਆਰ ਕੀਤਾ ਅਸੀਂ।
ਹਾਂਜੀ
ਦੇਖੋ ਕਾਰਵਿੰਗ ਸੀਰੀਜ਼ ਦੇ ਵਿੱਚ ਹੈ।
ਜੀ,
ਦੇਖੋ ਹੱਥ ਫੇਰ ਕੇ ਕਿਹੋ ਜਿਹੀ ਲੁੱਕ ਆਉਂਦੀ ਹੈ ਟਾਇਲ ਦੀ। ਸਿੰਪਲ ਟਾਇਲ ਹੈ, ਥੋੜੀ ਜਿਹੀ ਕਟਿੰਗ ਕਰਕੇ ਲੱਗੀ ਹੈ ਬਸ, ਕੁਛ ਨਹੀਂ ਇਹਦੇ ਵਿੱਚ ਐਕਸਟਰਾ ਐਡ ਕੀਤਾ ਆਪਾਂ, ਸਟਾਈਲਿਸ਼ ਬਣ ਗਿਆ,
ਬਸ ਥੋੜਾ ਸਟਾਈਲਿਸ਼ ਬਣਾਤਾ, ਸਟਾਈਲਿਸ਼ ਬਣਾਤਾ। ਵੱਡੀ ਟਾਈਲਾਂ ਨੂੰ ਕੱਟ ਕੇ ਐਵੇਂ ਬਣਾ ਲਿਆ ਵੀ ਜੇ ਕੱਟ
ਕੱਟ ਕੇ ਬਣ ਗਿਆ। ਸਿਰਫ ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਹਿਸਾਬ ਨਾਲ ਇਹ ਜਿੰਨਾ ਬਾਥਰੂਮ ਆਪਣੀ ਉਨੀ ਮਿਹਨਤੀ ਕਰਕੇ ਤੇਤੀ ਰੁਪਏ ਹਿਸਾਬ ਨਾਲ ਪੈਸੇ ਲੱਗਣੇ, ਕੁਛ ਵੀ ਇਹ 'ਚ ਐਕਸਟਰਾ ਚਾਰਜ ਨਹੀਂ ਹੈ ਕਿਸੇ ਵੀ ਟਾਇਲ ਦਾ।
ਤੇਤੀ ਰੁਪਏ ਦੇ ਹਿਸਾਬ ਨਾਲ ਗਾਹਕ ਨੂੰ ਤੇਤੀ ਰੁਪਏ ਪਊਗਾ ਵੀ, ਮਤਲਬ ਬਾਥਰੂਮ ਮਿਲ ਲਿਆ ਵੀ ਉਹਨੂੰ ਤੇਤੀ ਰੁਪਏ ਦੇ ਹਿਸਾਬ ਨਾਲ ਕਵਰ ਕਰ ਲਿਆ।
ਤੇਤੀ ਰੁਪਏ ਹਿਸਾਬ ਨਾਲ ਤੇਤੀ ਰੁਪਏ ਪੈਣਾ, ਮਤਲਬ ਤੇਤੀ ਰੁਪਏ ਹਿਸਾਬ ਨਾਲ ਕੈਲਕੂਲੇਸ਼ਨ ਕਰ ਲਓ ਆਪਣੀ,
ਹੂੰ ਤੇ ਆਹ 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 ਰੱਬ ਰੰਗੀਆਂ
ਸਾਰੇ ਸੇਮ ਤੇਤੀ ਰੁਪਏ। ਆਪਣੇ ਸ਼ੋਰੂਮ 'ਚ ਨਾ ਤੁਸੀਂ ਏ ਵਾਈ ਜ਼ੈਡ ਕੋਈ ਵੀ ਪੀਸ ਚੱਕ ਲਓ, ਕਿਸੇ ਦਾ ਵੀ ਅਸੀਂ ਇਹ ਨਹੀਂ ਰੱਖਿਆ ਵੀ ਆਹ ਸਤਾਈ ਹੈ ਜੀ, ਆਹ ਪੈਂਤੀ ਹੈ, ਆਹ ਚਾਲੀ ਹੈ।
ਜਿਹੜੇ ਦੋ ਦੋ ਬਈ। ਹੂੰ
ਹੁਣ ਬਾਲੇ ਕੀ ਕਰਦੇ ਆ, ਕਸਟਮਰ ਨੂੰ ਕਹਿ ਕੇ ਬੁਲਾ ਲੈਂਦੇ ਆ ਵੀ ਆ ਜਾਓ।
ਹੂੰ
ਅਸੀਂ ਅੱਜ ਕੱਲ੍ਹ ਦੇਖੋ ਟਮਾਟਰਾਂ ਵਾਂਗੂ ਨਾ, ਜਿਵੇਂ ਟਮਾਟਰ ਕਹਿੰਦੇ ਆ ਪੰਜਾਹ ਵਾਲੇ ਪੱਚੀ ਕਰਤੇ, ਉਵੇਂ ਟਾਇਲ ਕਹਿੰਦੇ ਪੰਜਾਹ ਵਾਲੀ ਪੱਚੀ ਕਰਤੀ, ਆ ਜਾਓ।
ਹੂੰ
ਪ੍ਰੀਮੀਅਮ ਕੁਆਲਿਟੀ ਦੀ ਕਹਿਣਗੇ ਨਾਲ।
ਆ ਆ ਬਾਥਰੂਮ 'ਚ ਲੱਗੀ ਹੋਈ ਆ ਉਹੀ ਟਾਇਲ ਜਿਹੜੀ ਮੈਂ ਪਿੱਛੇ ਦੇਖ ਕੇ ਆਇਆ।
ਉਹੀ ਟਾਇਲ ਜੀ। ਆਹ ਦੇਖੋ, ਸੇਮ ਇਹਦੇ ਨਾਲ ਦਾ ਕਨਸੈਪਟ ਬਿਲਕੁਲ ਦੇਖੋ ਬਾਥਰੂਮ ਤਿਆਰ ਹੋ ਗਿਆ
ਬਹੁਤ ਅਲੱਗ। ਇਹ ਜੇ ਮੰਨ ਕੇ ਚਲੋ ਵੀ ਮੈਂ ਆਵਾਂ, ਮੈਂ ਤੁਹਾਨੂੰ ਕਹਾਂ ਵੀ ਆਹ ਸਾਰਾ ਹੀ ਮੈਨੂੰ ਆਈਂ ਦੇ ਦਿਓ, ਇਹ ਫਿਰ ਵੀ ਤੇਤੀ 'ਚ ਹੀ ਪਊਗਾ
ਸਾਰਾ। ਤੇਤੀ ਜੀ ਤਾਂ ਮਿਸਤਰੀ ਨੇ ਕਟਿੰਗ ਕਰ ਲੈਣੀ ਆਪਣੇ ਘਰ ਜਾ ਕੇ। ਮਤਲਬ ਆਪਾਂ ਪੂਰੀ ਟਾਇਲ ਉਹਨੂੰ ਇਸ ਨਾਲ ਦੇਖੋ, ਆਹ ਸਾਫ ਦੀ ਟਾਇਲ ਲੱਗੀ ਹੈ, ਪੂਰਾ ਪੀਸ ਦੇ ਦੇਣਾ, ਮਿਣ ਕੇ ਜਿੰਨਾ ਕੁ ਲੱਗਣੇ ਆ ਮਿਸਤਰੀ ਕਟਿੰਗ ਕਰਕੇ ਉਹਦੀ ਲਗਾ ਦੇਣੀ ਹੈ।
ਜੀ। ਜੀ। ਤੇ ਆ ਆ ਵੀ ਨਵੀਆਂ ਆ ਗਈਆਂ, ਆਹਾ ਅੱਗੇ ਮੈਂ ਦੇਖੀਆਂ ਨਹੀਂ।
ਬਸ ਵਾਰੰਟੀ ਤਾਂ ਚੱਲਦੀ ਰਹਿੰਦੀ ਹੈ ਜੀ ਇਹ ਤਾਂ।
ਹੂੰ ਇਹਨਾਂ ਤੇ ਕਦੇ ਗੱਲ ਨਹੀਂ ਹੋਈ, ਇਹਨਾਂ ਦੇ ਵਿਚਾਰੀਆਂ ਤੇ ਨਿਗਾਹ ਨਹੀਂ ਜਾਂਦੀ, ਇੱਥੇ ਮਾਲ ਹੋਰ ਬਾਹਲਾ ਹੈ, ਹਨਾ।
ਅਸਲ ਟਾਇਲ ਦੇ ਵੀ ਟਾਇਲ ਦੀ ਵੈਰਾਈਟੀ ਨਹੀਂ ਖਤਮ ਹੋਣ ਚਾਹੁੰਦੀ ਜੀ।
ਆ ਆ ਆ ਵੀ ਨਵਾਂ ਲੱਗਿਆ, ਆ ਨਵਾਂ ਲੱਗਿਆ।
ਆ ਵੀ ਨਵਾਂ ਲਾਇਆ ਜੀ
ਇਹ ਇੰਨਾ ਕੁ ਤਕਰੀਬਨ ਆਪਾਂ ਕਹਿੰਦੇ ਹੁੰਦੇ ਅੱਠ ਹਜ਼ਾਰ ਚ ਪੈ
ਅੱਠ ਹਜ਼ਾਰ ਰੁਪਏ ਦੇ ਵਿੱਚ, ਜਿੰਨਾ ਇੱਕ ਬਾਥਰੂਮ ਆਪਣਾ ਲੱਗਿਆ ਹੋਇਆ। ਮਤਲਬ
ਇੰਨਾ ਐਡਾ ਮਤਲਬ ਬਾਥਰੂਮ ਅੱਠ ਹਜ਼ਾਰ ਰੁਪਏ ਚ ਤਿਆਰ ਹੋ ਜਾਂਦਾ।
ਢਾਈ ਸੌ ਢਾਈ ਸੌ ਫੁੱਟ ਦਾ ਏਰੀਆ ਆਪਣਾ ਕਵਰ ਕਰਦੇ ਆ ਇਹਦੇ ਵਿੱਚ, ਬਾਥਰੂਮ ਦੇ ਵਿੱਚ।
ਅੱਠ ਤੇ ਜੀ।
ਆਹ ਗੋਲਡਨ ਸੀਰੀਜ਼ ਦੀ ਹੈ ਦੇਖੋ, ਸਾਰਾ ਸੇਮ ਰੇਟ ਨਾਲ ਚੱਲੂਗਾ ਆਪਣੇ ਸ਼ੋਰੂਮ ਦੇ ਵਿੱਚ।
ਤੇ ਆ ਆ ਆ ਆ ਵੱਖਰੀ ਚੀਜ਼ ਲਾਤੀ ਆ, ਉਹ ਨਹੀਂ ਜਿਹੜੇ ਕੰਧਾਂ ਤੇ ਬਾਹਰ ਆਪਾਂ ਲਾਉਂਦੇ ਹੁੰਦੇ।
ਬਾਹਰ ਫਰੰਟ ਵਾਸਤੇ ਜੀ ਸਟੋਨ ਐਲੀਵੇਸ਼ਨ ਦੇ ਵਿੱਚ ਆ ਗਿਆ।
ਹਾਂ, ਆ ਆ ਵੈਸੇ ਬਾਥਰੂਮਾਂ ਦੇ ਵਿੱਚ ਤਿਆਰ ਕਰਤਾ, ਪਰ ਇਹ ਹੈ ਉਹ ਦਰਵਾਜ਼ਿਆਂ ਦਰਵਾਜ਼ੇ ਬੰਦ।
ਹਾਂ, ਇਹ ਆਪਾਂ ਸਾਰਾ ਜਿਹੜਾ ਕਨਸੈਪਟ ਹੈ ਇਹ ਆਊਟਡੋਰ ਵਾਲੇ ਰੱਖਿਆ ਹੋਇਆ ਇਹਦੇ ਵਿੱਚ।
ਇਹ ਇਹ ਲੱਕੜ ਦੀ ਤਰ੍ਹਾਂ ਦਾ ਕਨਸੈਪਟ ਹੈ, ਲੱਕੜ ਵਰਗਾ।
ਬਿਲਕੁਲ ਜੀ।
ਇਹ ਵੀ ਮਿਲ ਜੂਗਾ।
ਸਾਰੀ ਸਾਰੇ ਇਹ ਵੀ ਤੇਤੀ ਰੁਪਏ ਸਕੁਅਰ ਫੁੱਟ ਹੈ ਜੀ, ਤੇਤੀ ਰੁਪਏ ਸਕੁਅਰ ਫੁੱਟ ਇਹ ਵੀ ਤੇਤੀ ਰੁਪਏ ਸਾਰੇ।
ਇਹ ਇਹ ਕੀ ਰੇਟ ਤੇ ਹੁੰਦਾ? ਅੱਛਾ, ਇਹ ਵੀ ਤੇਤੀ ਹੋਈ ਆ, ਆ ਵੀ ਤੇਤੀ ਹੋਈ ਆ, ਜਿਹੜਾ ਇੱਧਰਲੇ ਪਾਸੇ ਲੱਗਿਆ ਪੁੱਤ ਮਾੜਾ ਜਿਹਾ ਇਹ ਵੀ ਦਿਖਾਈ।
ਹਾਂਜੀ ਹਾਂ,
ਹਾਂ, ਆ ਵੀ ਤੇਤੀ ਹੋਈ ਆ
ਤੇਤੀ ਰੁਪਏ ਸਕੁਅਰ ਫੁੱਟ ਹਾਈ ਡੀਪ ਹੈ, ਮਤਲਬ ਇਹ ਸਟੋਨ ਲੁੱਕ ਦੇ ਵਿੱਚ ਹੈ ਬਿਲਕੁਲ, ਜਿਸ ਤਰ੍ਹਾਂ ਸਟੋਨ ਲੱਗਿਆ ਹੁੰਦਾ,
ਜੀ। ਹਾਂ ਬਿਲਕੁਲ, ਸਟੋਨ ਲੁੱਕ ਹੀ ਨਹੀਂ, ਸਟੋਨ ਫੀਲ ਆ,
ਸਟੋਨ ਫੀਲ ਆ ਬਿਲਕੁਲ। ਬਸ
ਹਨਾ। ਜਦੋਂ ਹੱਥ ਵੀ ਲਾਉਂਗੇ ਤਾਂ ਸਟੋਨ ਫੀਲ ਹੀ ਆਊਗਾ। ਅੱਜ ਉਧਰਲੇ ਪਾਸੇ ਵੀ ਮਾੜਾ ਜਿਹਾ ਨਿਗਾਹ ਮਾਰ ਆਈਏ। ਆਜੋ ਆਜੋ ਆਜੋ, ਇੱਧਰਲੇ ਪਾਸੇ ਵੀ ਨਿਗਾਹ ਮਾਰ ਲਈਏ, ਇੱਧਰਲੇ ਪਾਸੇ ਵੀ। ਆ ਵੀ ਬਾਥਰੂਮ ਨਵਾਂ ਲੱਗ ਗਿਆ ਆ ਵੀ।
ਆਹ ਵਾਸ਼ਰੂਮ ਆ ਗਿਆ ਜੀ, ਇਹ ਵੀ ਨਵਾਂ ਲੱਗਿਆ ਜੀ
ਆਹ ਦੇਖੋ ਥੱਲੜੇ ਪਾਸੇ ਦੇਖੋ ਲੈ।
ਫਰਸ਼, ਕਿਉਂਕਿ ਨਾ ਕਸਟਮਰ ਹਰ ਵਾਰ ਕਸਟਮਰ ਆਉਂਦਾ, ਉਹਨੂੰ ਕੁਛ ਨਾ ਕੁਛ ਨਵਾਂ ਮਿਲੇ ਇੱਥੇ।
ਹੂੰ
ਮਤਲਬ ਉਹ ਨਹੀਂ ਵੀ ਆਹ ਡਿਜ਼ਾਈਨ ਲੱਗਿਆ ਪਿਆ ਇੱਕ ਸਾਲ ਪੁਰਾਣਾ ਹੋ ਗਿਆ, ਡੇਢ ਸਾਲ ਹੋ ਗਿਆ, ਹਰ ਮਹੀਨੇ ਉਹਨੂੰ ਕੁਛ ਨਾ ਕੁਛ ਨਵਾਂ ਮਿਲੇ, ਐਕਸਟਰਾ ਚੀਜ਼ ਮਿਲੇ।
ਆ ਆ ਚੀਜ਼ ਵਿੱਚ ਪਊਗੀ ਉਹ ਕਿ ਤੁਸੀਂ ਕੋਈ ਲਾਈ ਹੋਈ ਆ?
ਇਹ ਅਸੀਂ ਪਾਈ ਹੈ ਵਿੱਚ, ਲੱਗੀ ਬਹੁਤ ਸੋਹਣੀ ਲੱਗਦੀ ਹੈ ਮਤਲਬ।
ਨਹੀਂ, ਇਹ ਲੱਗ ਜਿਆ ਕਰੂਗੀ?
ਹਾਂ ਹਾਂ
ਜੇ ਲੱਗ ਜੂਗੀ ਇਹ ਤਾਂ ਨਹੀਂ ਉਹ ਹੋ ਜੂਗੀ ਇਹਦੀ
ਨਾ, ਇਹ ਵੀ ਟਾਈਲ ਦੀ ਬਣੀ ਹੋਈ ਹੈ, ਇਹ 'ਚ ਦਿੱਕਤ ਕੋਈ ਨਹੀਂ, ਕੋਈ ਸਟੀਲ ਦੀ ਨਹੀਂ ਹੈਗੀ ਜਾਂ ਕੋਈ ਐਲੂਮੀਨੀਅਮ ਦੀ ਨਹੀਂ, ਪ੍ਰੋਪਰ ਟਾਈਲ ਦੀ ਬਣੀ ਹੋਈ ਹੈ ਇਹ।
ਨਹੀਂ, ਇਹਦਾ ਜਿਹੜਾ ਕਰੋਮ ਜਾਂ ਇਹ ਤਾਂ ਨਹੀਂ ਨਿਕਲ ਜੂਗਾ?
ਨਹੀਂ ਨਹੀਂ, ਟਾਈਲ ਦੇ ਬਰੋਬਰ ਹੀ ਬਣਦਾ ਜਿਵੇਂ ਟਾਈਲ ਬਣਦੀ ਉਸ ਤਰ੍ਹਾਂ ਹੀ ਇਹ ਬਣਦਾ, ਮਤਲਬ
ਅੱਛਾ, ਮਤਲਬ ਇਹ ਰੰਗ ਹੀ ਆ, ਟਾਈਲ ਦਾ ਰੰਗ ਹੀ ਆ ਅਸਲ ਦੇ ਵਿੱਚ, ਵੀ ਜਿਵੇਂ ਟਾਈਲਾਂ ਦਾ ਰੰਗ ਨਹੀਂ ਲਊਗਾ, ਇਹ ਵੀ ਨਹੀਂ ਲਊਗਾ।
ਟਾਈਲ ਦਾ ਕਲਰ ਹੀ ਆ ਬਸ। ਹਾਂਜੀ ਹਾਂਜੀ, ਇਹ ਮੈਟ ਲੁੱਕ ਦੇ ਵਿੱਚ ਆ ਗਈ ਜੀ।
ਇਹ ਮੇਰੇ ਹਿਸਾਬ ਨਾਲ ਤਾਂ ਸਾਰੇ ਹੀ ਨਵੇਂ ਕਰਤੇ ਆਪਾਂ, ਹਨਾ।
ਸਾਰੇ ਆ ਦੇਖੋ, ਆ ਵੀ ਬਾਥਰੂਮ ਨਵਾਂ ਲੱਗਿਆ,
ਹੂੰ ਆਹ ਬਾਥਰੂਮ ਵੀ ਨਵਾਂ ਹੋਇਆ।
ਡਾਰਕ ਲਾਈਟ ਦਾ ਕੰਬੀਨੇਸ਼ਨ ਆ ਗਿਆ।
ਹਾਂ ਲਓ, ਇਹ ਆਹਾ
ਇਹ ਆਪਣਾ ਬਹੁਤ ਹੌਟ ਸੈਲਰ ਆ, ਮਤਲਬ ਆਪਣਾ ਇਹ ਬਿਲਕੁਲ ਸਿੰਪਲ ਸੋਬਰ ਜਿਹਾ ਕਲਰ ਹੈ, ਬਹੁਤ ਸੋਹਣਾ ਵਿਕਦਾ।
ਜੀ, ਜਿਵੇਂ ਅੱਜ ਲੱਗ ਗਿਆ ਐਵੇਂ ਵੀਹ ਸਾਲ ਨੂੰ ਦਿਸੂਗਾ
ਅੱਜ ਜਦੋਂ ਆਪਾਂ ਹਰਪੇਜ ਨਾਲ ਸ਼ੂਟ ਕੀਤਾ ਸੀ ਆ, ਉਸ ਵੇਲੇ ਨਵਾਂ ਲਾਇਆ ਸੀ ਆ,
ਜੀ। ਹਾਂ, ਇਹ ਉਹਦੇ ਲੱਗੀ ਜਾਂਦਾ ਸੀ।
ਉਹਦੇ ਲੱਗੀ ਜਾਂਦਾ ਸੀ ਆ, ਉਹਦੇ ਆਪਾਂ ਕਾਲੀ ਕਾਲੀ ਚ ਫਿਨਿਸ਼ ਕੀਤਾ ਵੀ ਇਹ ਬਾਥਰੂਮ ਕੰਪਲੀਟ ਕਰ ਦਈਏ।
ਹੂੰ ਤੇ ਇੱਧਰਲੇ ਪਾਸੇ ਆਪਾਂ ਪੰਜ ਹਜ਼ਾਰ ਵਾਲੇ ਵੀ ਦਿਖਾ ਦਈਏ ਕੋਈ ਦਰਸ਼ਕਾਂ ਵੀ ਐਡਾ ਬਾਥਰੂਮ ਆ ਜਿਹੜਾ ਉਹ ਪੰਜ 'ਚ ਤਿਆਰ ਹੋ ਜਾਊਗਾ।
ਹਾਂਜੀ ਹਾਂਜੀ, ਪੰਜ ਦੇ ਵਿੱਚ ਹੀ।
ਆ ਆ ਪੰਜ 'ਚ ਤਿਆਰ ਹੋ ਜਾਊਗਾ। ਆ ਵੀ ਨਵਾਂ ਲਾਤਾ, ਖੈਰ ਆ ਵੀ ਨਵੀਂ ਲੱਗ ਗਈ ਆ,
ਇਹਦਾ ਆਪਣੇ ਕੋਲ ਬਹੁਤ ਵਧੀਆ ਸੇਲ ਹੈ ਇਸ ਬਾਥਰੂਮ ਦੀ, ਬਹੁਤ ਲੱਗਿਆ ਵੀ ਬਹੁਤ ਸੋਹਣਾ ਲੱਗਦਾ ਮਤਲਬ।
ਤੇ ਆ ਵੀ ਪੰਜ 'ਚ ਤਿਆਰ ਹੋ ਜਾਊਗਾ। ਐਡਾ ਬਾਥਰੂਮ ਪੰਜ 'ਚ ਤਿਆਰ ਹੋ ਜਾਊ। ਆ ਜੋ ਟੂਟੀਆਂ ਵੀ ਦਿਖਾ ਦੇ। ਅਨਸੈਂਟਰੀ ਦਾ ਸਮਾਨ ਵੀ ਕਈ ਬੰਦੇ ਨੇ ਟੂਟੀ ਟਪੜਾ ਕੋਈ ਲੈਣਾ ਹੁੰਦਾ, ਤੇ ਟੂਟੀਆਂ ਆਪਣੇ ਕੋਲ ਤਕਰੀਬਨ ਸਾਰੇ ਤਰ੍ਹਾਂ ਦੀਆਂ ਹੈਗੀਆਂ।
ਸਾਰੇ ਤਰ੍ਹਾਂ ਦੇ ਸੈਰਾ ਬ੍ਰਾਂਡ ਦੀਆਂ ਆ ਗਈਆਂ ਮਤਲਬ ਮੇਨ ਤਾਂ।
ਇਹਦੇ ਉੱਤੇ ਕੀ ਲਿਖਿਆ ਵਾ? ਆਹ ਆਹ ਢਾਈ ਸੌ ਪਰਸੈਂਟ ਇਹ ਕੀ ਲਿਖਿਆ ਵਾ?
ਇਹ ਢਾਈ ਸੌ ਰੁਪਏ ਦੀ ਹੈ ਜੀ, ਪਲਾਸਟਿਕ ਦੇ ਵਿੱਚ ਹੈਗਾ।
ਅੱਛਾ, ਢਾਈ ਸੌ ਰੁਪਈਏ ਦੀ ਆ ਪਲਾਸਟਿਕ ਦੇ।
ਆਹ ਡੇਢ ਸੌ ਰੁਪਏ ਦੀ ਆ, ਜੋ ਵੀ ਰੇਟ ਆ ਫਿਕਸ ਲੱਗੇ ਹੋਏ ਆ ਇਹਦੇ ਵਿੱਚ।
ਆਹ ਡੇਢ ਸੌ ਰੁਪਈਏ ਦੀ, ਆਹ ਡੇਢ ਸੌ ਦੀ ਹੋਈ ਆ, ਆਹ ਅੱਸੀਆਂ ਦੀ ਆ।
ਡੇਢ ਸੌ ਰੁਪਏ ਦੀ ਜੀ, ਇਹ ਅੱਸੀ ਰੁਪਏ ਦੀ ਜੀ।
ਤੇ ਇਹਨਾਂ ਚੋਂ ਗਾਰੰਟੀ ਵਾਲੀਆਂ ਕਿਹੜੀਆਂ? ਸਹਿਰਾ ਦੀਆਂ,
ਹਾਂ, ਇਹ ਸੈਰਾ ਦੀ ਆ ਗਈ ਜੀ, ਆਹ ਸਾਰੇ ਸੈਰਾ ਦੀ ਆ ਗਈਆਂ।
ਇਹ ਆਹ ਸਹਿਰਾ ਦੀਆਂ ਜਿਹੜੀਆਂ ਪੰਦਰਾਂ ਸਾਲ ਦੀ ਗਾਰੰਟੀ ਵਾਲੀ।
ਇਹ ਸਾਰੀ ਸੈਰਾ ਪੰਦਰਾਂ ਸਾਲ ਦੀ ਗਰੰਟੀ,
ਇਹ ਪੰਦਰਾਂ ਸਾਲ ਤਬਕਾ ਸੱਟ ਗਈ ਤਾਂ ਕੰਪਨੀ ਬਦਲ ਕੇ ਦੇਊਗੀ ਸਹਿਰਾ ਦੀ।
ਕੰਪਨੀ ਦੀ ਜ਼ਿੰਮੇਵਾਰੀ ਹੈ ਸਾਰੀ।
ਤੇ ਜੇ ਇਹਨਾਂ ਦੀ ਗਲੋਸ ਲੈ ਗਈ ਸਹਿਰਾ ਦੀ,
ਦੇਖੋ, ਜੇ ਕੋਈ ਤੇਜ਼ਾਬ ਨਾਲ ਲੱਗ ਜਾ, ਕਿਸੇ ਹੋਰ ਨਾਲ ਖਰਾਬ ਹੋ ਗਿਆ, ਉਹਦੀ ਕੋਈ ਰਿਪਲੇਸਮੈਂਟ ਨਹੀਂ ਹੁੰਦੀ, ਪਰ ਅਦਰਵਾਈਜ਼ ਕੋਈ ਦਿੱਕਤ ਹੈ ਫਿਰ ਫੁੱਲ ਰਿਪਲੇਸਮੈਂਟ।
ਹਾਂਜੀ ਠੀਕ ਆ, ਇਹਦੀ ਬਣਾਵਟ 'ਚ ਮੈਨੂਫੈਕਚਰ ਡਿਫੈਕਟ ਆ, ਉਹ ਜ਼ਿੰਮੇਵਾਰ ਬੈਠੇ,
ਹਾਂ, ਉਹ ਉਹ ਜ਼ਿੰਮੇਵਾਰ ਹੈ। ਕਈ ਵਾਰ ਕੀ ਹੁੰਦਾ ਨਾ, ਕਰੀਏ ਲੇਡੀ ਤੇਜ਼ਾਬ ਨਾਲ ਸਾਫ਼ ਕਰਦਾ ਨਹੀਂ ਹੈ, ਉਸ ਤੋਂ ਬਾਅਦ ਕ੍ਰੋਮ ਆਊਟ ਖੜਦੀ ਹੈ ਮਤਲਬ,
ਉਹਦਾ ਕੋਈ ਬਸ ਨਹੀਂ। ਜੇ ਕੋਈ ਮੈਨੂਫੈਕਚਰ ਡਿਫੈਕਟ ਆ ਤਾਂ ਉਹਨੂੰ ਕਲੀਅਰ ਕਰਨਗੇ।
ਫਿਰ ਕੰਪਨੀ ਦੀ ਲਾਇਬਿਲਿਟੀ। ਹਾਂ, ਇੱਕ ਇਹ ਵਾਸ਼ਰੂਮ ਆ ਗਿਆ ਦੇਖੋ ਕਾਰਵਿੰਗ ਸੀਰੀਜ਼ ਦੇ ਵਿੱਚ, ਇਹ ਵੀ ਬਿਲਕੁਲ ਨਵਾਂ ਲੱਗਿਆ। ਰੇਸ਼ਾ ਜਿਵੇਂ ਇਹ ਦਿਸਦਾ ਇਸ ਤਰ੍ਹਾਂ ਹੀ ਸ਼ਾਈਨ ਕਰੀ ਜਾਊਗਾ ਇਹਦਾ, ਬਹੁਤ ਵਧੀਆ ਫੀਲ ਆਉਂਦੀ ਹੈ ਮਤਲਬ ਲੱਗਣ ਤੋਂ ਬਾਅਦ ਬਾਥਰੂਮ ਦੀ।
ਲੈ ਵੀ ਸੱਜਣੋ, ਜੇ ਕਿਸੇ ਵੀ ਬੰਦੇ ਨੇ ਨਾ ਟਾਈਲਾਂ ਖਰੀਦਣੀਆਂ ਹੁੰਦੀਆਂ, ਬਾਈ ਰੁਪਈਏ ਤੋਂ ਲੈ ਕੇ ਤੇਤੀ ਰੁਪਈਏ ਤੱਕ, ਵੱਡੀ ਅਠੱਤੀ ਹੋ ਜਾਂਦੀ ਹੈ, ਜੇ ਵੱਡੀ ਤੋਂ ਵੱਡੀ ਲੈਣੀ ਅਠੱਤੀ ਹੋ ਜਾਂਦੀ, ਤਾਂ ਆਪਾਂ ਕਹਿੰਦੇ ਬਾਈ ਤੋਂ ਲੈ ਕੇ ਅਠੱਤੀ, ਪਰ ਤੁਹਾਡੇ ਕੰਮ ਦੀ ਹੈ ਜਿਹੜੀ ਉਹ ਤੇਤੀ ਚ ਮਤਲਬ ਨੈਕਸਟ ਲੈਵਲ ਚੀਜ਼ ਆ ਜਾਣੀ ਆ।
ਬੱਤੀ ਚੌਂਹਠ ਅਠੱਤੀ।
ਹਰ ਡਿਜ਼ਾਈਨ ਤੇ ਘੈਂਟ ਕੁਆਲਿਟੀ, ਸਿਰਾ ਬੰਦੇ ਤੁਹਾਡੇ ਘਰੇ ਪਹੁੰਚਣ ਤੱਕ ਸਾਬਤੀ ਦੀ ਜ਼ਿੰਮੇਵਾਰੀ ਲੈਣ ਵਾਲੇ, ਤੁਹਾਡੀ ਮਗਰੋਂ ਵੀ ਗੱਲ ਕਰਨ ਵਾਲੇ, ਤੁਹਾਡੀ ਮਗਰੋਂ ਵੀ ਗੱਲ ਸੁਣਨ ਵਾਲੇ ਬੰਦੇ ਮਿਲ ਜਾਣਗੇ। ਤੁਸੀਂ ਮਾਸਟਰ ਮਾਰਬਲ ਮੌੜ ਮੰਡੀ ਵਾਲਿਆਂ ਕੋਲੇ ਆ ਜਾਣਾ। ਇੱਕ ਗੱਲ ਹੋਰ ਆ, ਇਹਨਾਂ ਦਾ ਤੁਸੀਂ ਪੇਜ ਫਾਲੋ ਕਰਨਾ ਮਾਸਟਰ ਮਾਰਬਲ ਮੌੜ ਮੰਡੀ ਵਾਲਿਆਂ ਦਾ। ਫੇਸਬੁੱਕ ਦਾ ਪੇਜ ਵੀ ਤੁਹਾਨੂੰ ਦਿਖਾਈ ਦਿੰਦਾ, ਤੁਹਾਨੂੰ ਇੰਸਟਾਗ੍ਰਾਮ ਦਾ ਪੇਜ ਵੀ ਦਿਖਾਈ ਦਿੰਦਾ। ਇਹਨੂੰ ਤੁਸੀਂ ਫਾਲੋ ਕਰਨਾ। ਜਦੋਂ ਤੁਸੀਂ ਇਹਨੂੰ ਫਾਲੋ ਕਰਕੇ ਆਵਾਂਗੇ ਤੇ ਬਾਈ ਗਾਂਹ ਆਉਂਦਾ ਤਿਉਹਾਰਾਂ ਦਾ ਸੀਜ਼ਨ ਹੈ ਕਿ ਗਿਫਟ, ਠੀਕ ਆ ਨਾ, ਵੀ ਉਹ ਬੰਦਾ ਐਵੇਂ ਜ਼ਰੂਰ ਕਵੇ ਵੀ ਇਹਨਾਂ ਦਾ ਪੇਜ ਫਾਲੋ ਕੀਤਾ ਸੀ, ਫਾਲੋਅਰਸ ਨੂੰ ਇੱਕ ਗਿਫਟ ਜ਼ਰੂਰ ਲੈ।
ਬਿਲਕੁਲ ਬਿਲਕੁਲ ਜੀ, ਜ਼ਰੂਰ ਪ੍ਰੋਮਿਸ ਤੁਹਾਡੇ ਨਾਲ ਜੀ ਉਹ।
ਠੀਕ ਹੈ ਜੀ, ਠੀਕ ਆ। ਜਿਹੜਾ ਬੰਦਾ ਕੋਈ ਆਪਣੇ ਤੋਂ ਫਾਲੋ ਕਰਕੇ ਆਪਣੇ ਤੋਂ ਚੀਜ਼ ਖਰੀਦਣ ਆਊਗਾ, ਉਹਨੂੰ ਰੇਟ ਤਾਂ ਵਧੀਆ ਦੇਣੇ ਦੇਣਾ, ਕੁਆਲਿਟੀ ਤਾਂ ਵਧੀਆ ਦੇਣੀ, ਇੱਕ ਵਧੀਆ ਕੁਆਲਿਟੀ ਦਾ ਗਿਫਟ।
ਹੂੰ ਬਿਲਕੁਲ ਜੀ ਬਿਲਕੁਲ।
ਲਓ ਜੀ, ਇੱਕ ਤੁਹਾਨੂੰ ਗਿਫਟ ਪਾਸ ਕਰਾਤਾ। ਵੈਸੇ ਬੰਦੇ ਹੀ ਤੁਹਾਨੂੰ ਗਿਫਟ ਕਰਤੇ ਆ ਯਾਰ, ਗੱਲ ਮੁੱਕ ਗਈ। ਛੋਟੇ ਗਿਫਟ ਤਾਂ ਛੋਟੇ ਰਹਿ ਗਏ, ਬੰਦੇ ਹੀ ਗਿਫਟ ਕਰਤੇ ਤੁਹਾਨੂੰ। ਇਹ ਬੰਦੇ ਤੁਹਾਡੇ ਨਾਲ ਪੱਕੇ ਤੌਰ ਤੇ ਗਿਫਟ ਹੋ ਗਏ ਤੁਹਾਨੂੰ। ਲਓ ਵੀ ਸੱਜਣੋ, ਆਪਣੇ ਗਿਫਟ ਦਾ ਤੁਸੀਂ ਇਸਤੇਮਾਲ ਕਰ ਸਕਦੇ ਆ ਆਪਣੇ ਘਰ ਨੂੰ ਸਜਾਉਣ ਵਾਸਤੇ।